ਹਾਂਜੀ, ਕੀ ਹਾਲ ਚਾਲ ਆ? ਤੇ ਆਪਣਾ ਕਬੂਤਰ ਬਹਿ ਗਿਆ ਸੀ, ਟਾਈਮ ਹੋ ਗਿਆ ਕਿ 10:47। ਜ਼ੋਰ ਵਾਹਵਾ ਲਾ ਕੇ ਆਇਆ ਤੇ ਆਹ ਆਪਣੇ ਖੁੱਡੇ ਤੇ ਆਪਣੇ ਪਿੰਡ ਬਾਜੀ ਆ। ਤੇ ਜਿਹੜੇ ਆਪਾਂ ਕੱਪ ਦੇਣੇ ਆ ਤੇ ਜਿਹੜਾ ਪੱਖਾ ਦੇਣਾ ਤੇ ਆਪਾਂ ਸਰ ਆਹ ਇੱਕ ਵੇਖ ਸਕਦੇ ਹੋ। ਹਾਂਜੀ। ਆਹ ਆਪਣਾ ਕਬੂਤਰ ਬਹਿ ਗਿਆ ਸੀ। ਕਾੜ ਹੈ ਇਹਨੂੰ ਵਿਚਾਰੇ ਨੂੰ, ਗਰਮੀ 'ਚ ਬਿਠਾਈ ਜਾਣਾ।
ਗਰਮੀ ਛੱਡ, ਇੱਕ ਵਾਰੀ ਬੰਦ ਕਰ, ਇੱਕ ਵਾਰੀ ਕਬੂਤਰ ਵੇਖ ਉੱਡਦੇ ਪਏ ਉੱਤੇ।
ਇੱਕ ਮਿੰਟ ਰੁਕ ਫਿਰ। ਕਿੰਨੇ ਹੈਗੇ ਨੇ ਵਿਖਾ।
ਤਿੰਨ।